ਮੌਜੂਦਾ ਸਰਕਾਰ ਜਿਸ ਤਰ੍ਹਾਂ ਰੇਤ ਦੇ ਕਿਲੇ ਜਾਂ ਰੇਤ ਦੀਆਂ ਦੀਵਾਰਾਂ ਅਸੀਂ ਖੜੀਆਂ ਕਰੀਦੀਆਂ, ਅੰਗਰੇਜ਼ੀ ਚ ਕਹਿੰਦੇ ਨੇ ਪੈਕ ਆਫ ਕਾਰਡਸ, ਤਾਸ਼ ਦੇ ਪੱਤੇ। ਜਦੋਂ ਤਾਸ਼ ਦੇ ਪੱਤਿਆਂ ਤੋਂ ਅਸੀਂ ਕੋਈ ਘਰ ਬਣਾਉਂਦੇ ਆ ਤੇ ਥੋੜਾ ਜਿਹਾ ਵੀ ਜਦੋਂ ਹਵਾ ਦਾ ਝੌਕਾ ਆਉਂਦਾ ਤੇ ਨਾਲ ਹੀ ਸਾਰੇ ਤਾਸ਼ ਦੇ ਪੱਤੇ ਡਿੱਗਣੇ ਸ਼ੁਰੂ ਹੋ ਜਾਂਦੇ। ਅੱਜ ਹੀ ਇਹਨਾਂ ਦੀ ਇੱਕ ਮਿਨਿਸਟਰ ਰਹਿ ਚੁੱਕੀ ਹੈ ਆਮ ਆਦਮੀ ਪਾਰਟੀ ਦੀ, ਗਗਨ ਅਨਮੋਲ ਮਾਨ ਉਹਦਾ ਨਾਮ ਹੈ। ਇਹ ਉਹ ਨੌਜਵਾਨ ਲੜਕੀ ਹੈ ਜਿਹਨੂੰ ਜਦੋਂ ਆਮ ਆਦਮੀ ਪਾਰਟੀ ਅਜੇ ਤੱਕ ਚ ਨਹੀਂ ਸੀ ਆਈ, ਉਹਨੂੰ ਆਪਣਾ ਜਿਹੜਾ ਮਹਿਲਾ ਵਿੰਗ ਹੈ ਉਹਦਾ ਪ੍ਰਧਾਨ ਬਣਾਇਆ ਸੀ। ਨੌਜਵਾਨ ਸੀ ਤੇ ਕਹਿੰਦੀ ਕਹਿੰਦੀ ਕਹਿਣ ਲੱਗੀ, ਸਾਨੂੰ ਮੌਕਾ ਦਿਓ ਤੇ ਅਸੀਂ 50 ਮਿੰਟਾਂ ਦੇ ਵਿੱਚ ਚੁਟਕੀਆਂ ਮਾਰ ਮਾਰ ਨਾ ਉਂਗਲਾਂ ਦੀਆਂ, ਤੇ ਇਹ ਕਹਿੰਦੀ ਸੀ ਕਿ ਅਸੀਂ MSP, minimum support price, ਜਿਹੜੀ ਕਿਸਾਨ ਡਿਮਾਂਡ ਕਰ ਰਹੇ ਨੇ, ਇਹ ਕੇਜਰੀਵਾਲ ਸਾਹਿਬ ਨੇ ਮੈਨੂੰ ਜਾ ਕੇ ਸੰਕੇਤ ਦੇ ਦਿੱਤਾ ਕਿ ਪੰਜਾਬ ਦੀਆਂ ਸਾਰੀਆਂ ਫਸਲਾਂ ਤੇ, ਉਹਨੂੰ ਇਹ ਵੀ ਨਹੀਂ ਪਤਾ ਕਿ ਦੋ ਫਸਲਾਂ ਤੇ ਮੇਜਰ MSP ਮਿਲਦੀ, ਝੋਨੇ ਤੇ ਕਣਕ ਤੇ। ਤੇ ਉਹ ਕਹਿਣ ਲੱਗੀ ਕਿ ਅਸੀਂ ਦਾਲਾਂ ਤੇ ਵੀ ਦਵਾਂਗੇ, ਟਮਾਟਰਾਂ ਤੇ ਵੀ ਦਵਾਂਗੇ, ਗੰਢਿਆਂ ਤੇ ਵੀ ਦਵਾਂਗੇ। ਤੇ ਚੁਟਕੀਆਂ ਮਾਰ ਮਾਰ ਅੱਜ 3.5 ਸਾਲ ਹੋਏ ਮੇਰੇ ਵੀਰੋ, ਅੱਜ ਉਹਨੇ ਅਸਤੀਫਾ ਦੇ ਦਿੱਤਾ। ਖਰੜ ਅਸੈਂਬਲੀ ਹਲਕੇ ਤੋਂ ਇੱਕ ਹੋਰ ਸੀਟ ਵੇਕੈਂਟ ਹੋ ਗਈ। ਪਹਿਲੇ ਤੇ ਹੋਈ ਤਰਨ ਤਾਰਨ ਵਾਲੇ ਸਵਰਗਵਾਸੀ ਸੋਹਲ ਸਾਹਿਬ ਅਸੈਂਬਲੀ 'ਚ ਰਹੇ ਨੇ, ਸ਼ਰੀਫ ਆਦਮੀ ਸਨ, ਉਹ ਸਾਡੇ ਵਿੱਚ ਨਹੀਂ ਰਹੇ, ਉਹਨਾਂ ਤੇ ਮੈਂ ਕੋਈ ਗੱਲ ਨਹੀਂ ਉਹਨਾਂ ਬਾਰੇ ਕਹਿਣਾ ਚਾਹੁੰਦਾ। ਪਰ 3.5 ਸਾਲ ਮੇਰਾ ਖਿਆਲ ਤਰਨ ਤਾਰਨ 'ਚ ਇੱਕ ਗਲੀ ਜਾਂ ਇੱਕ ਰੋੜਾ ਤੱਕ ਨਹੀਂ ਲੱਗਾ। ਹੁਣ ਤੁਸੀਂ ਵੇਖੋ, ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ, ਮੈਂ ਤਾਂ ਫਰਜ਼ੀ ਇਹਨਾਂ ਨੂੰ ਕਹਿਣਾ, ਟੋਟਲ ਫਰਾਡ, ਝੂਠੇ ਅੱਵਲ ਦਰਜੇ ਦੇ, ਲੋਕਾਂ ਦੀ ਅੱਖਾਂ ਵਿੱਚ ਮਿੱਟੀ ਪਾਉਣ ਵਾਲੇ। ਇਹਨਾਂ ਫਰਜ਼ੀਆਂ ਇਨਕਲਾਬੀਆਂ ਨੂੰ ਹੁਣ ਕੈਂਡੀਡੇਟ ਨਹੀਂ ਮਿਲ ਰਹੇ। ਹੁਣ ਬਾਹਰਲੀਆਂ ਪਾਰਟੀਆਂ ਚੋਂ ਕੈਂਡੀਡੇਟ ਚੁਰਾ ਚੁਰਾ ਕੇ ਲੈ ਕੇ ਆ ਗਏ। ਆ ਤੁਹਾਡੇ ਹਲਕੇ 'ਚ ਵੀ ਦੂਜੀਆਂ ਫਰਜ਼ੀ ਬਾਕੀ ਜਮਾਤਾਂ ਚੋਂ ਕੈਂਡੀਡੇਟ ਲੈ ਆਂਦਾ। ਹੁਣ ਇਹ ਖਰੜ ਖਾਲੀ ਹੋ ਗਿਆ। ਇੱਕ ਅਸੈਂਬਲੀ ਹਲਕਾ ਬੰਗੇ ਦਾ, ਅਕਾਲੀ ਦਲ ਦਾ ਉੱਥੇ MLA ਚੁਣਿਆ ਗਿਆ ਸੀ, ਡਾਕਟਰ ਸੁੱਖੀ ਉਹਦਾ ਨਾਂ ਹੈ। ਉਹਦਾ ਵੀ ਧੜੀ ਪਾਰਟੀ ਪਰਿਵਰਤਨ ਕਰਾਇਆ, ਉਹਨੂੰ ਚੇਅਰਮੈਨ ਬਣਾ ਦਿੱਤਾ। ਅਜੇ ਉਹਨੇ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡਿਆ। ਸ਼੍ਰੋਮਣੀ ਅਕਾਲੀ ਦਲ ਦੇ MLA ਨੂੰ ਅੱਜ aam aadmi party ਨੇ ਚੇਅਰਮੈਨ ਬਣਾਤਾ। ਸਮਝੋ ਇੱਕ ਬੰਗਾ ਵੀ ਖਾਲੀ ਪਈ ਹੈ। ਇੱਕ ਇਹਨਾਂ ਦਾ MLA ਹੈ ਰਮਨ ਅਰੋੜਾ ਉਹਦਾ ਨਾਂ ਹੈ, ਜਲੰਧਰ ਤੋਂ।
ਉਹਨੂੰ ਕਰਪਸ਼ਨ ਦੇ ਚਾਰਜ ਦੇ ਉੱਤੇ ਜੇਲ੍ਹ 'ਚ ਦਿੱਤਾ, ਮੇਰਾ ਖਿਆਲ 1.5-2 ਮਹੀਨਿਆਂ ਦਾ ਜੇਲ੍ਹ 'ਚ। ਹੁਣ ਉਹਦੇ ਤੇ ਵੀ ਜ਼ੋਰ ਪਾਇਆ ਕਿ ਅਸਤੀਫਾ ਦੇ। ਤੋ ਗੱਲ ਮੇਰੀ ਜਿਹੜੀ ਮੈਂ ਤੁਹਾਨੂੰ ਇੱਥੇ ਸਮਝਾਉਣ ਆਇਆ, ਕਹਿਣ ਵਾਸਤੇ ਆਇਆ, 90% aam aadmi party ਦੇ ਕੈਂਡੀਡੇਟ, 90% ਮੇਰੀ ਗੱਲ ਚੇਤੇ ਰੱਖੋ, ਇਹਨਾਂ ਨੂੰ ਇਲੈਕਸ਼ਨਾਂ ਤੱਕ ਇਹਨਾਂ ਨੇ ਬਦਲਣਾ ਵੀ ਹੈ, ਇਲਜ਼ਾਮ ਲਾਣੇ ਨੇ। ਇਸੇ ਕੇਜਰੀਵਾਲ ਨੇ ਕਹਿਣਾ ਕਿ ਇਹ ਤੇ ਬੜੇ ਕਰਪਟ ਨਿਕਲੇ ਜੀ, ਇਹ ਤੇ ਮਾਈਨਿੰਗ ਦਾ ਕੰਮ ਕਰਦੇ ਸੀ, ਇਹ ਤੇ ਸ਼ਰਾਬ ਵਿਕਾਉਣ ਦਾ ਕੰਮ ਕਰਦੇ ਸੀ, ਇਹ ਤੇ ਪੁਲਿਸ ਵਾਲਿਆਂ ਕੋਲ ਮਹੀਨਾ ਲੈਣ ਦਾ ਕੰਮ ਕਰਦੇ ਸੀ, ਇਹ ਤੇ ਤਹਿਸੀਲਦਾਰਾਂ ਕੋਲ ਪੈਸੇ ਲੈਣ ਦਾ ਕੰਮ ਕਰਦੇ ਸੀ, ਇਹਨਾਂ ਨੇ 2-2 4-4 ਕਿੱਲਿਆਂ ਵਿੱਚ ਮਕਾਨ ਪਾ ਲਏ। ਜਦੋਂ ਕੇਜਰੀਵਾਲ ਸਾਹਿਬ ਨੂੰ ਪਤਾ ਲੱਗਾ, ਉਹਨਾਂ ਨੇ ਫੈਸਲਾ ਕੀਤਾ ਇਹ ਸਾਰੇ ਬਦਲ ਦੇਣੇ। ਕਹਿਣ ਦਾ ਮੇਰਾ ਮਕਸਦ ਇਹ ਹੈ, ਅਗਲੀਆਂ ਇਲੈਕਸ਼ਨਾਂ ਤੋਂ ਪਹਿਲੇ ਪਹਿਲੇ ਆਓ, ਸਾਡੇ ਪ੍ਰਧਾਨ ਜੀ ਮੇਰਾ ਖਿਆਲ ਆਗੇ ਲੱਗਦੇ ਨੇ, ਆਜੋ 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 ਆਜੋ। ਤੋ ਸਾਡੀ ਅੱਜ ਦੇ ਧਿਆਨ ਕਰੋ, ਬੇਨਤੀ ਮੇਰੀ ਇੰਨੀ ਕਿ ਅਗਲੀ ਇਲੈਕਸ਼ਨ ਤੋਂ ਪਹਿਲੇ ਪਹਿਲੇ ਤਕਰੀਬਨ 90% ਇਹਨਾਂ ਦੇ ਐਮਐਲਏ ਜਿਹੜੇ ਨੇ ਇਹ ਸਾਰੇ ਬਦਲੇ ਜਾਣੇ। ਜਿਸ ਪ੍ਰੋਗਰਾਮ ਦੀ ਅੱਜ ਅਸੀਂ ਇਹ ਸੰਵਿਧਾਨ ਬਚਾਉਣ ਪ੍ਰੋਗਰਾਮ ਨੂੰ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾ ਰਹੇ ਹਾਂ, ਸਾਰੇ ਹਿੰਦੁਸਤਾਨ 'ਚ ਪਾਰਟੀ ਲੈ ਕੇ ਜਾ ਰਹੀ। ਇਹ ਗੱਲ ਸਾਰੇ ਵੀਰਾਂ ਨੂੰ ਅਸੀਂ ਸਮਝਾਉਣ ਵਾਸਤੇ ਇਕੱਤਰਿਤ ਹੋਏ ਹਾਂ ਕਿ ਪਿਛਲੀ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦੌਰਾਨ ਇਹ ਪਾਰਟੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ, ਮੇਰੇ ਵੀਰੋ, ਇਹਨਾਂ ਦਾ ਏਜੰਡਾ ਇਹ ਸੀ ਕਿ ਜੇ ਸਾਨੂੰ 2/3 ਪਾਰਲੀਮੈਂਟ ਦੀਆਂ ਸੀਟਾਂ ਮਿਲ ਗਈਆਂ ਤੇ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ ਬਦਲਣਾ। ਇਹਨਾਂ ਦੇ ਆਰਐਸਐਸ ਦੇ ਲੀਡਰਾਂ ਨੇ ਇਹ ਗੱਲ ਕਹੀ ਹੈ, ਤੁਸੀਂ ਸੁਣਿਆ ਹੋਣਾ ਕਿ ਅਸੀਂ ਸੰਵਿਧਾਨ ਬਦਲਾਂਗੇ। ਸੰਵਿਧਾਨ ਬਦਲਣ ਦਾ ਮਤਲਬ ਕੀ ਸੀ? ਕਿ ਸਾਡਾ ਦਲਿਤ ਵਰਗ ਜਿਹੜਾ, ਸਾਡੀਆਂ ਪਛੜੀਆਂ ਸ਼੍ਰੇਣੀਆਂ ਜਿਹੜੀਆਂ, ਜਿਨ੍ਹਾਂ ਨੂੰ ਸੰਵਿਧਾਨ ਦੇ ਥੱਲੇ ਇਹ ਅਧਿਕਾਰ ਮਿਲਿਆ, ਰਿਜ਼ਰਵੇਸ਼ਨ ਹੋਈ ਹੈ ਪਾਰਲੀਮੈਂਟ ਦੀ ਸੀਟਾਂ ਦੀ, ਅਸੈਂਬਲੀ ਹਲਕਿਆਂ ਦੀ ਰਿਜ਼ਰਵੇਸ਼ਨ ਹੋਈ ਹੈ, ਤੁਹਾਨੂੰ ਪੰਚਾਇਤਾਂ ਵਿੱਚ ਰਿਜ਼ਰਵੇਸ਼ਨ ਮਿਲਦੀ ਹੈ, ਤੁਹਾਨੂੰ ਮਿਊਨਿਸਪੈਲਿਟੀਆਂ ਵਿੱਚ ਰਿਜ਼ਰਵੇਸ਼ਨ ਮਿਲਦੀ ਹੈ, ਤੁਹਾਨੂੰ ਨੌਕਰੀਆਂ ਦੇ ਵਿੱਚ ਇਹ ਜਿਹੜੀ ਰਿਜ਼ਰਵੇਸ਼ਨ ਮਿਲਦੀ ਹੈ, ਉਹ ਅਸੀਂ ਇਹਨਾਂ ਨੇ ਜੜ੍ਹੋਂ ਉਹ ਖਤਮ ਕਰ ਦੇਣੀ ਸੀ। ਤੁਸੀਂ ਇਸ ਗੱਲ ਨੂੰ ਥੋੜਾ ਜਿਹਾ ਇਹਦੀ ਗੰਭੀਰਤਾ ਨੂੰ ਸਮਝੋ। ਪਰਮਾਤਮਾ ਨੇ ਮਿਹਰ ਕੀਤੀ, ਹਿੰਦੁਸਤਾਨ ਦੇ ਲੋਕਾਂ ਨੂੰ ਇਹ ਗੱਲ ਸਮਝ ਚ ਆ ਗਈ। 272 ਸੀਟਾਂ ਚਾਹੀਦੀਆਂ ਸੀ ਮੋਦੀ ਨੂੰ, 272 ਦੀ ਜਗ੍ਹਾ ਤੇ 240 ਮਿਲੀਆਂ। ਜੇ ਕਿਤੇ 350 ਸੀਟ ਮਿਲ ਜਾਂਦੀ, 2/3 ਸੀਟਾਂ ਮਿਲ ਜਾਂਦੀਆਂ, ਤੇ ਮੇਰੇ ਵੀਰੋ ਸਾਰੀ ਰਿਜ਼ਰਵੇਸ਼ਨ ਦੇਸ਼ ਚੋਂ ਮੁਕੰਮਲ ਇਹ ਖਤਮ ਹੋ ਜਾਣੀ ਸੀ। ਅੱਜ ਤੁਸੀਂ ਵੇਖ ਰਹੇ ਹੋ ਸਾਡੇ ਕਾਂਗਰਸ ਦੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਨੇ ਬਘੇਲ ਸਾਹਿਬ, ਕੱਲ ਉਹਨਾਂ ਦੇ ਘਰ ਦੇ ਵਿੱਚ ਈਡੀ ਨੇ ਰੇਡ ਮਾਰਿਆ। ਇਹ ਦੂਜਾ ਰੇਡ ਹੈ ਜਿਹੜਾ ਬਘੇਲ ਸਾਹਿਬ ਦੇ ਘਰ ਮਾਰਿਆ ਗਿਆ। ਇਸ ਤੋਂ ਪਹਿਲੇ ਸੀਬੀਆਈ ਵੀ ਆਈ। ਕੱਲ ਬਘੇਲ ਸਾਹਿਬ ਦੇ ਨੌਜਵਾਨ ਬੇਟੇ ਨੂੰ ਇਹਨਾਂ ਡਿਟੇਨ ਕੀਤਾ। ਇਸ ਤੋਂ ਪਹਿਲੇ ਇਹਨਾਂ ਦੀਆਂ ਜਿੰਨੀਆਂ ਵੀ ਏਜੰਸੀਆਂ ਨੇ, ਈਡੀ ਹੈ ਬੀਬੀ ਸੋਨੀਆ ਗਾਂਧੀ ਦੇ ਖਿਲਾਫ, ਰਾਹੁਲ ਗਾਂਧੀ ਜੀ ਦੇ ਖਿਲਾਫ, ਪ੍ਰਿਯੰਕਾ ਗਾਂਧੀ ਹੋਣਾ ਦੇ ਘਰ ਵਾਲੇ ਦੇ ਖਿਲਾਫ, ਸਾਡੇ ਵਾਈਸ ਚੀਫ ਮਿਨਿਸਟਰ ਜਿਹੜਾ ਸੀ ਕਰਨਾਟਕਾ ਦਾ ਡੀਕੇ ਸ਼ਿਵ ਕੁਮਾਰ ਦੇ ਖਿਲਾਫ, ਬਹੁਤ ਸਾਰੇ ਲੀਡਰਾਂ ਦੇ ਖਿਲਾਫ ਈਡੀ ਤੇ ਏਜੰਸੀ ਜਿਹੜੀਆਂ ਉਹ ਆਪੋਜੀਸ਼ਨ ਨੂੰ, ਜਿਹੜੀ ਮੇਨ ਆਪੋਜੀਸ਼ਨ ਹੈ ਹਿੰਦੁਸਤਾਨ, ਉਹਨੂੰ ਨੱਪਣ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ। ਪੰਜਾਬ ਦੇ ਵਿੱਚ ਵੀ ਤੁਸੀਂ ਵੇਖਿਆ, ਇੱਥੋਂ ਦੀ ਜਿਹੜੀ ਵਿਜੀਲੈਂਸ ਹੈ ਉਹਨਾਂ ਨੇ ਬਹੁਤ ਸਾਰੇ ਸਾਡੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ, ਡਰਾਉਣ ਦੀ ਧਮਕਾਉਣ ਦੀ ਕੋਸ਼ਿਸ਼ ਕੀਤੀ। ਤੁਹਾਡੇ ਦਾਸ ਦੇ ਖਿਲਾਫ ਵੀ ਮੈਂ ਪਿਛਲੇ ਦਿਨੀ ਇੱਥੇ ਗੱਲ ਚੁੱਕੀ ਸੀ ਕਿ ਪੰਜਾਬ ਦੇ ਵਿੱਚ ਕਿਸੇ ਦੀ ਜ਼ਿੰਦਗੀ, ਕਿਸੇ ਦਾ ਮਾਲ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਉਦੋਂ ਸਾਡੇ ਕੋਲ ਖਬਰ ਆਈ ਸੀ ਕਿ ਕਾਫੀ ਸਾਰੇ ਬੰਬ ਪੰਜਾਬ 'ਚ ਆਏ ਨੇ, ਕੁਝ ਫਟ ਗਏ ਨੇ, ਕੁਝ ਫਟਣ ਵਾਲੇ ਨੇ। ਇੱਕ ਟੀਵੀ ਇੰਟਰਵਿਊ ਦੇ ਜ਼ਰੀਏ ਤੁਹਾਡੇ ਦਾਸ ਨੇ ਸਮੁੱਚੇ ਪੰਜਾਬ ਨੂੰ ਮੁਹਤਾਤ ਕੀਤਾ ਸੀ। ਇਸੇ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਤੁਹਾਡੇ ਦਾਸ ਤੇ ਕੇਸ ਰਜਿਸਟਰ ਕੀਤਾ। ਤੁਹਾਡਾ ਦਾਸ ਵਿਰੋਧੀ ਧਿਰ ਦਾ ਲੀਡਰ ਹੈ, ਕਨਸਟੀਟਿਊਸ਼ਨਲੀ ਸੰਵਿਧਾਨ ਦੇ ਮੁਤਾਬਕ ਮੈਨੂੰ ਕੈਬਨਿਟ ਦਾ ਰੈਂਕ ਮਿਲਿਆ। ਜਿਹੜਾ ਵਿਰੋਧੀ ਧਿਰ ਦਾ ਲੀਡਰ ਹੁੰਦਾ ਉਸ ਨੂੰ ਜਿਹੜਾ ਸਾਡਾ ਪਾਰਲੀਮੈਂਟਰੀ ਸਿਸਟਮ ਹੈ ਉਹਦੇ ਮੁਤਾਬਕ ਉਹਨੂੰ ਸ਼ੈਡੋ ਮੁੱਖ ਮੰਤਰੀ ਕਹਿੰਦੇ ਨੇ।
ਇਹਨਾਂ ਨੇ ਤੁਹਾਡੇ ਦਾਸ ਨੂੰ ਖੁਦ ਪੁਲਿਸ ਸਟੇਸ਼ਨ ਸੱਦਿਆ, ਇੱਕ ਦਿਨ 2 ਵਜੇ ਦੁਪਹਿਰੇ ਸੱਦਿਆ ਤੇ ਰਾਤ ਦੇ 8 ਵਜੇ ਤੱਕ ਅੰਦਰ ਸਵਾਲ ਜਵਾਬ ਕੀਤੇ। ਦੂਸਰੀ ਵਾਰ ਫੇਰ ਸੱਦਿਆ, 6.5 ਘੰਟੇ ਫੇਰ ਸਵਾਲ ਜਵਾਬ ਕੀਤੇ। ਇਹਨਾਂ ਦਾ ਮਕਸਦ ਇੰਨਾ ਸੀ ਕਿ ਜਿਹੜੇ ਚੰਦ ਕਾਂਗਰਸ ਦੇ ਵਿੱਚ ਜਿਹੜੀਆਂ ਬੁਲੰਦ ਆਵਾਜ਼ਾਂ ਨੇ, ਇਹਨਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾਵੇ। ਮੇਰੇ ਵੀਰੋ, ਸਾਡਾ ਕਸੂਰ ਜਾਂ ਸਾਡੀ ਡਿਊਟੀ ਇਹ ਸੀ ਕਿ ਭਾਵੇਂ ਕਿਸਾਨਾਂ ਦੀਆਂ ਜ਼ਮੀਨਾਂ ਜਿਹੜਾ ਖੋਹਣ ਦਾ ਮਨਸੂਬਾ ਆਪ ਬਣਾ ਰਹੀ ਹੈ, ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣੀਆਂ, ਅਸੀਂ ਕਿਸਾਨਾਂ ਦੀ ਫਸਲ ਦੀ ਗੱਲ ਕਰਨੀ ਹੈ, ਅਸੀਂ ਖੇਤ ਮਜ਼ਦੂਰਾਂ ਦੀ ਜਿਹੜੇ ਹੱਕਾਂ ਦੀ ਲੜਾਈ ਲੜਨੀ ਹੈ, ਅਸੀਂ ਦੁਕਾਨਦਾਰਾਂ ਦੀ, ਛੋਟੇ ਵਪਾਰੀਆਂ ਦੀ ਲੜਾਈ ਲੜਨੀ ਹੈ, ਅਸੀਂ ਇੱਥੇ ਸਰਕਾਰੀ ਨੌਕਰੀਆਂ ਕਰਨ ਵਾਲਿਆਂ ਦੀ, ਪੈਨਸ਼ਨਰਸ ਦੀ ਲੜਾਈ ਲੜਨੀ। ਇਹ ਚਾਹੁੰਦੇ ਸੀ ਉਹ ਬੁਲੰਦ ਆਵਾਜ਼ ਜਿਹੜੀ ਹੈ ਉਹ ਬੰਦ ਕਰ ਦਿੱਤੀ। ਮੇਰੇ ਵੀਰੋ, ਮੈਂ ਤੁਹਾਨੂੰ ਇਸ ਗੱਲ ਨੂੰ ਮੁਬਾਰਕ ਦੇਣਾ ਚਾਹੁੰਦਾ ਤੇ ਗੁਰੂ ਮਹਾਰਾਜ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੁੰਦਾ। ਗੁਰੂ ਮਹਾਰਾਜ ਸਾਹਿਬ ਨੇ ਤਾਕਤ ਬਖਸ਼ੀ। ਇੱਕ ਵੀਡੀਓ ਪਿਛਲੇ ਦਿਨੀ ਮੈਂ ਆਪਣੇ ਟਵਿੱਟਰ ਹੈਂਡਲ ਤੋਂ ਪਾਈ ਸੀ, ਜਿਹਦੇ ਨਾਲ aam aadmi party ਨੇ ਤਰੋੜ ਮਰੋੜ ਕਰਕੇ ਉਸ ਵੀਡੀਓ ਦੇ ਜ਼ਰੀਏ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਵੱਲੋਂ ਕਿਸੇ ਹਿਸਾਬ ਨਾਲ ਕਿਸੇ ਅਕਾਲੀ ਲੀਡਰ ਦੀ ਮਦਦ ਕੀਤੀ ਗਈ ਹੋਏ। ਮੈਂ ਉਹ ਦਰਖਾਸਤ ਜਿਹੜੀ ਸੀ ਚੰਡੀਗੜ੍ਹ ਪੁਲਿਸ ਨੂੰ ਦਿੱਤੀ। ਮੇਰੀ ਦਰਖਾਸਤ ਤੇ ਚੰਡੀਗੜ੍ਹ ਪੁਲਿਸ ਨੇ ਆਪ ਦੇ ਦੋ ਮੰਤਰੀ, ਜਿਹੜਾ ਪਾਰਟੀ ਦਾ ਪ੍ਰਧਾਨ ਹੈ ਪੰਜਾਬ ਦਾ ਅਮਨ ਅਰੋੜਾ, ਜਿਹੜਾ ਭਗਵੰਤ ਤੋਂ ਬਾਅਦ ਦੂਜੇ ਨੰਬਰ ਦਾ ਮੰਤਰੀ ਹੈ, ਉਹਦੇ ਤੇ ਕੇਸ ਰਜਿਸਟਰ ਕਰ ਦਿੱਤਾ। ਹਰਪਾਲ ਚੀਮੇ ਤੇ ਕੇਸ ਰਜਿਸਟਰ ਕਰ ਦਿੱਤਾ। ਮੇਰੇ ਵੀਰੋ, ਜੇ ਕਾਂਗਰਸ ਦੀ ਲੀਡਰਸ਼ਿਪ ਤੇ ਕੇਸ ਰਜਿਸਟਰ ਹੋਏ ਨੇ ਤੇ ਅਸੀਂ ਵੀ ਗੁਰੂ ਮਹਾਰਾਜ ਸਾਹਿਬ ਦੀ ਅਸ਼ੀਰਵਾਦ ਨਾਲ ਇੰਨਾ ਕੁ ਦਮ ਰੱਖਨੇ ਆ ਕਿ ਅਸੀਂ ਵੀ ਆਪਣੀ ਕਾਰਵਾਈ ਕਰਾ ਸਕਦੇ। ਦੋ ਮਿਨਿਸਟਰਾਂ ਤੇ ਕੇਸ ਰਜਿਸਟਰ ਹੋਏ ਨੇ, ਅਜੇ ਕਾਰਵਾਈ ਭਗਵੰਤ ਮਾਨ ਤੇ। ਇੱਕ ਮਿੰਟ ਯਾਰ, 2 ਮਿੰਟ ਜੇ ਸਰਦਾਰ ਸਾਹਿਬ, ਜੇ 5-7 ਮਿੰਟ ਟਿਕ ਕੇ ਬਹਿ ਜਾਓ ਤੇ ਸਾਰਿਆਂ ਨੂੰ ਲਾਭ ਹੋ ਜਾਏ। ਉਹ ਗੱਲ ਸੁਣੋ ਕਾਕਾ, ਆ ਬਿਠਾਓ ਇਹਨਾਂ ਸਾਰਿਆਂ। 2 ਮਿੰਟ ਬੈਠ ਜਾਓ, ਹਜ਼ਾਰਾਂ ਦਾ ਇਕੱਠ ਹੋਇਆ। ਮੈਂ ਪਹਿਲੇ ਤਰਨਤਾਰਨ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸ਼ਾਹ ਹਰਮਿੰਦਰ ਸਿੰਘ ਗਿੱਲ ਨੂੰ ਮੁਬਾਰਕ ਦੇਣਾ ਚਾਹੁੰਦਾ। ਜਿੰਨੀ ਵਾਰ ਵੀ ਇਕੱਠ ਹੋਇਆ, ਤਰਨਤਾਰਨ ਦੀ ਸਾਰੀ ਲੀਡਰਸ਼ਿਪ ਨੇ ਹਮੇਸ਼ਾ ਭਰਵਾਂ ਹੁੰਗਾਰਾ ਦਿੱਤਾ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਗੱਲ ਸਮਝ ਲਓ ਸਰਦਾਰ ਸਾਹਿਬ, ਹੁਣ ਤਰਨਤਾਰਨ ਦੀ ਬਾਈ ਇਲੈਕਸ਼ਨ ਹੋਣ ਵਾਲੀ, ਆਂਦੇ 3-4 ਮਹੀਨਿਆਂ ਦੇ ਵਿੱਚ ਇੱਥੇ ਇਲੈਕਸ਼ਨ ਹੋਣੀ ਹੈ। ਮੇਰੀ ਗੁਜ਼ਾਰਿਸ਼ ਇੰਨੀ ਹੈ ਮਝੈਲਾਂ ਨੂੰ, ਜਿੰਨੇ ਮਾਝੇ ਦੇ ਮੇਰੇ ਭਰਾ ਨੇ, ਮੈਂ ਉਹਨਾਂ ਨੂੰ ਵੰਗਾਰਨਾ ਚਾਹੁੰਦਾ ਤੇ ਬੇਨਤੀ ਕਰਨਾ ਚਾਹੁੰਦਾ, ਮੇਰੇ ਵੀਰੋ, ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੂੰ ਆਪਾਂ ਇੱਕ ਸੰਦੇਸ਼ ਘੱਲੀਏ। ਇਹ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ, ਮਾਝੇ ਦੇ ਲੋਕ ਇੰਨੀ ਤਾਕਤ ਰੱਖਦੇ ਨੇ, ਉਹ ਜਿੱਧਰ ਮਰਜ਼ੀ ਤਸਵੀਰ ਤੇ ਚਿਹਰਾ ਮੋਹਰਾ ਬਦਲ ਸਕਦੇ। ਮੈਨੂੰ ਯਕੀਨ ਹੈ ਇਸ ਗੱਲ ਤੇ ਕਿ ਮਝੈਲ ਜਿਹੜੇ ਨੇ, ਜਿੱਦਣ ਇਹ ਮਨ ਬਣਾ ਲੈਣ ਤੇ ਆਂਧੀਆਂ ਦੀ ਵੀ ਇਹ ਰੁੱਖ ਬਦਲ ਸਕਦੇ।
ਬੋਲੇ ਸੋ ਨਿਹਾਲ।
ਤੁਸੀਂ ਤਾਕਤ ਰੱਖਦੇ ਹੋ ਆਂਧੀਆਂ ਦਾ ਵੀ ਰੁੱਖ ਮੋੜਨ ਦੀ। ਮੇਰੀ ਬੇਨਤੀ ਤੁਹਾਨੂੰ, ਜਿਹੜਾ ਵੀ ਕੈਂਡੀਡੇਟ ਪਾਰਟੀ ਚੂਜ਼ ਕਰੇ, ਮੇਰੀ ਗੁਜ਼ਾਰਿਸ਼ ਇੱਕ ਸੁਣ ਲਓ, ਕੈਂਡੀਡੇਟ 8-10 ਨੇ, ਆਣਾ ਇੱਕ ਹੀ ਹੈ। ਸਾਰਿਆਂ ਨਾਲੋਂ ਪਹਿਲੇ ਕੈਂਡੀਡੇਟ ਬਣਨਾ ਜ਼ਰੂਰੀ ਨਹੀਂ, ਸਾਰਿਆਂ ਨਾਲੋਂ ਪਹਿਲੇ ਪਾਰਟੀ ਦੀ ਜਿੱਤ ਜ਼ਰੂਰੀ। ਤੁਹਾਡਾ ਕਿਸੇ ਦਾ ਕੋਈ ਕਸੂਰ ਨਹੀਂ। ਉਹ ਕਾਕਾ ਬਾਅਦ ਚ ਵਰਤ ਲਈਆਂ ਜਿਹੜੀਆਂ ਨੇ। ਉਹ ਸੰਧੂ ਸਾਹਿਬ ਯਾਰ, ਤੁਸੀਂ ਚੁੱਪ ਹੋ ਕੇ ਵੀ ਨਹੀਂ ਬਹਿ ਸਕਦੇ? ਤੁਸੀਂ ਥੋੜਾ ਜਿਹਾ ਟਿਕ ਕੇ ਬਹਿ ਜਾਓ, ਬਾਕੀ ਦਾ ਕੰਮ ਬਾਅਦ ਚ ਕਰ ਲਿਓ। ਇਹ ਫਿਰ ਰੈਲੀਆਂ ਸੱਦਿਆ ਹੀ ਨਾ ਕਰੋ, ਇਹ ਕੰਮ ਹੀ ਕਰਨਾ। ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸੁਣੋ, ਕੈਂਡੀਡੇਟ ਕਾਂਗਰਸ ਦਾ ਜਿੱਤਣਾ ਜ਼ਰੂਰੀ ਜੇ ਇਹਨਾਂ ਫਰਜ਼ੀ ਇਨਕਲਾਬੀਆਂ ਨੂੰ ਗਲੋਂ ਲਾਹਣਾ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸੁਣ ਲਓ, ਪਹਿਲੀ ਵਾਰ ਹੋਇਆ ਇਹ ਕੰਮ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਹੋਇਆ ਸੀ। 1839 ਵਿੱਚ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀ ਜਦੋਂ ਮੌਤ ਹੁੰਦੀ ਹੈ, ਉਸ ਤੋਂ 5-7 ਸਾਲ ਤੋਂ ਬਾਅਦ ਜਦੋਂ ਲਾਹੌਰ ਦੇ ਵਿੱਚ ਹਾਲਾਤ ਵਿਗੜਦੇ ਨੇ, ਉਹਨਾਂ ਦੇ ਲੜਕੇ ਜਿਹੜੇ ਸੀ ਉਹਨਾਂ ਵਿੱਚ ਖਾਨਾ ਜੰਗੀ ਸ਼ੁਰੂ ਹੋਈ, ਆਪਣੀਆਂ ਮਿਸਲਾਂ ਵਿੱਚ ਖਾਨਾ ਜੰਗੀ ਸ਼ੁਰੂ ਹੋਈ। ਹਾਲਾਤ ਇਹੋ ਜਿਹੇ ਹੋ ਗਏ ਕਿ ਰਾਣੀ ਜਿੰਦਾ ਤੇ ਪ੍ਰੈਸ਼ਰ ਆਇਆ ਕਿ ਜਾਂ ਤੇ ਆਪਣੇ ਆਪ ਜਾਂ ਦਲੀਪ ਸਿੰਘ ਨੂੰ, ਜਿਹੜਾ ਇੱਕੋ ਹੀ ਬੇਟਾ ਮਹਾਰਾਜਾ ਰਣਜੀਤ ਸਿੰਘ ਦਾ, ਉਸ ਟਾਈਮ 5-4 ਸਾਲ ਦਾ ਸੀ, ਕਿਉਂਕਿ 1838 ਚ ਉਹਦਾ ਜਨਮ ਹੋਇਆ। ਇਹ 1846 ਦੀ ਗੱਲ ਹੈ। ਅੰਗਰੇਜ਼ਾਂ ਨੇ ਪ੍ਰੈਸ਼ਰ ਪਾ ਕੇ ਰਾਣੀ ਜਿੰਦਾ ਕੋਲੋਂ ਇੱਕ ਚਿੱਠੀ ਲਿਖਵਾਈ ਕਿ ਈਸਟ ਇੰਡੀਆ ਕੰਪਨੀ ਆਪਣਾ ਕੋਈ ਆਦਮੀ ਘੱਲੇ, ਆਪਣੀ ਫੌਜ ਘੱਲੇ ਤੇ ਲਾਹੌਰ ਦੇ ਵਿੱਚ ਸ਼ਾਂਤੀ ਇੱਕ ਵਾਰ ਫੇਰ ਹੋਏ, ਜਿਹਦੇ ਨਾਲ ਰਾਣੀ ਜਿੰਦਾਂ ਦੀ ਤੇ ਮਹਾਰਾਜਾ ਦਲੀਪ ਸਿੰਘ ਦੀ ਜ਼ਿੰਦਗੀ ਜਿਹੜੀ ਹੈ ਉਹਨੂੰ ਬਚਾਇਆ ਜਾ ਸਕੇ। ਉਦੋਂ ਪਹਿਲਾ ਰੀਜੈਂਟ ਜਿਹੜਾ ਗੋਰਿਆਂ ਦਾ, ਜਿਹੜਾ ਪੰਜਾਬ ਦੀ ਧਰਤੀ ਤੇ ਆਇਆ ਸੀ, ਉਹਦਾ ਨਾਂ ਸਰ ਜੌਨ ਲਾਰੈਂਸ ਨਾਂ ਸੀ। ਮੇਰੇ ਵੀਰੋ, ਚੰਗੀ ਤਰ੍ਹਾਂ ਸਮਝ ਲਓ, ਮਜੈਲੋ, ਇਹ ਕੁਰਬਾਨੀ ਤੁਹਾਨੂੰ ਕਰਨੀ ਪੈਣੀ। ਇਹ ਹੁਣ ਸਰ ਜੌਨ ਲਾਰੈਂਸ ਦੀ ਸ਼ੇਪ ਦੇ ਵਿੱਚ ਅੱਜ ਵਿਭਵ ਕੁਮਾਰ ਨਾਂ ਦਾ ਆਦਮੀ ਕੇਜਰੀਵਾਲ ਨੇ ਚੰਡੀਗੜ੍ਹ ਘੱਲ ਦਿੱਤਾ। ਅੱਜ ਜਿਹੜਾ ਮੁੱਖ ਮੰਤਰੀ ਹੈ ਭਗਵੰਤ ਮਾਨ, ਇੱਕ ਬੰਧੂਆ ਮੁੱਖ ਮੰਤਰੀ ਹੈ ਮੇਰੇ ਵੀਰੋ। ਇਹਨੇ ਆਪਣਾ ਇਮਾਨ ਵੇਚ ਦਿੱਤਾ। ਨਾਂ ਇਹਦਾ ਭਗਵੰਤ ਮਾਨ ਹੈ, ਇਹਨੇ ਆਪਣਾ ਮਾਨ ਵੇਚ ਦਿੱਤਾ। ਉਹਨੇ ਕਿਹਾ ਜੀ ਮੈਨੂੰ ਮੁੱਖ ਮੰਤਰੀ ਰੱਖ ਲਓ, ਜਿਹੜੇ ਮਰਜ਼ੀ ਦਸਤਖਤ ਕਰਾ ਲਓ ਪੰਜਾਬ ਦੇ ਸੂਬੇ ਦੇ ਖਿਲਾਫ ਜਾਂ ਆਉਣ ਵਾਲੇ ਪੰਜਾਬ ਦੇ ਭਵਿੱਖ ਦੇ ਖਿਲਾਫ ਜਾਂ ਸਾਡੇ ਨੌਜਵਾਨਾਂ ਦੇ ਖਿਲਾਫ ਕੋਈ ਵੀ ਆਰਡਰ ਹੈ ਕਰਾ ਲਓ, ਅੱਜ ਮੈਨੂੰ ਮੁੱਖ ਮੰਤਰੀ ਰਹਿ ਲੈ। ਅੱਜ ਜਿੰਨੇ ਮੰਤਰੀ ਨੇ ਮੇਰੇ ਵੀਰੋ, 18 16 ਮੰਤਰੀ, ਇਹਨਾਂ ਚੋਂ 8 ਤੋਂ 10 ਮਿਨਿਸਟਰੀਆਂ ਸਤਿੰਦਰ ਨਾਥ ਜੈਨ ਦਾ ਆਦਮੀ ਹੈ, ਪਹਿਲੇ ਮੰਤਰੀ ਰਿਹਾ ਦਿੱਲੀ ਦੀ ਸਰਕਾਰ, ਉਹ 8 ਮਹਿਕਮੇ ਰਨ ਕਰ ਰਿਹਾ, 8 ਮਹਿਕਮੇ ਸਿਸੋਦੀਆ ਸਾਹਿਬ ਰਨ ਕਰ ਰਹੇ। ਪੰਜਾਬ ਦੇ ਵਿੱਚ ਮਾਈਨਿੰਗ ਦਾ ਮਾਫੀਆ, ਪੰਜਾਬ ਦੇ ਵਿੱਚ ਸ਼ਰਾਬ ਦਾ ਮਾਫੀਆ। ਐਤਕੀ ਬਹਿਸ ਹੋਈ ਮੇਰੇ ਵੀਰੋ, ਤੁਹਾਡੇ ਦਾਸ ਨੇ ਸਪੀਕਰ ਨੂੰ ਇਹ ਗੱਲ ਕਹੀ, ਸੰਧਵਾਂ ਸਾਹਿਬ, ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਿਵਾਵਾਂਗੇ। ਅੱਜ 3.5 ਸਾਲ ਗੁਜ਼ਰਨ ਤੋਂ ਬਾਅਦ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ, ਸੁਖਬੀਰ ਸਿੰਘ ਸੀ ਹੋਮ ਮਿਨਿਸਟਰ, ਪੁਲਿਸ ਮਹਿਕਮੇ ਦਾ ਇੰਚਾਰਜ, ਥੱਲੇ ਸੀ ਸੁਮੇਧ ਸਿੰਘ ਸੈਣੀ ਡੀਜੀ। ਜਦੋਂ ਤੁਹਾਨੂੰ ਪਤਾ ਪਹਿਲਾ ਕਾਂਡ ਹੋਇਆ ਬੁਰਜ ਜਵਾਹਰ ਸਿੰਘ ਪਿੰਡ ਦੇ ਵਿੱਚ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬਕਾਇਦਾ ਤੌਰ ਇਹ ਉੱਥੋਂ ਸਰੂਪ ਚੋਰੀ ਕਰਕੇ ਲੈ ਗਏ। ਚੰਦ ਦਿਨਾਂ ਬਾਅਦ ਬਹਿਬਲ ਕਲਾਂ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਫਾੜ ਕੇ ਗਲੀਆਂ ਵਿੱਚ ਸੁੱਟਿਆ ਗਿਆ। ਉਸ ਟਾਈਮ ਸਿੱਖ ਸੰਗਤ ਇਕੱਠੀ ਹੋਈ, ਇੱਕ ਧਰਨਾ ਪਹਿਲਾ ਕੁਲਤਾਰ ਸਿੰਘ ਸੰਧਵਾਂ ਦੇ ਹਲਕੇ ਕੋਟਕਪੂਰਾ ਦੇ ਵਿੱਚ ਸ਼ੁਰੂ ਹੋਇਆ, ਇੱਕ ਜਿਹੜਾ ਸੀ ਬਰਗਾੜੀ ਦੇ ਵਿੱਚ ਇਹ ਧਰਨਾ ਲੱਗਾ ਮੇਨ ਸੜਕਾਂ ਤੇ, ਚੌਂਕਾਂ ਤੇ। ਬਾਦਲ ਨੇ।